ਬੰਗਲਾਦੇਸ਼ ਦੇ ਸਮੂਹ ਗੁਰਦੁਆਰਿਆਂ ਦੀ ਸੇਵਾ ਸੰਤ ਬਾਬਾ ਸੁੱਖਾ ਸਿੰਘ ਜੀ ਕਰਵਾ ਰਹੇ ਨੇ। ਉੱਨੀ ਅਪ੍ਰੈਲ ਨੂੰ ਸਵੇਰੇ ਸਵੇਰੇ ਸੰਗਤਾਂ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀ। ਅੰਮ੍ਰਿਤ ਵੇਲੇ ਤੋਂ ਇਸ਼ਨਾਨ, ਸਿਮਰਨ ਤੇ ਨਿਤਨੇਮ ਦੀਆਂ ਧੁਨੀਆਂ ਸੁਣਨ ਨੂੰ ਮਿਲ ਰਹੀਆਂ ਸੀ। ਸਵੇਰ ਦੇ ਦੀਵਾਨ ਤੋਂ ਬਾਅਦ ਲੰਗਰ ਛਕ ਕੇ ਸੰਗਤਾਂ ਨੇ ਵੱਡੇ ਹਾਲ 'ਚ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਸਵੇਰੇ ਦਸ ਵਜੇ ਸ੍ਰੀ ਸਹਿਜ ਪਾਠ ਦੇ ਭੋਗ ਪਾਏ, ਉਪਰੰਤ ਕੀਰਤਨ ਦੀ ਆਰੰਭਤਾ ਹੋਈ। ਮੈਂ ਦੀਵਾਨ ਹਾਲ ਵਿੱਚੋਂ ਬਾਹਰ ਸੀ। ਸਪੀਕਰ 'ਚੋਂ ਕੀਰਤਨ ਦੀ ਡੰਡੌਤ ਬੰਦਨਾ ਦੀ ਗੂੰਜ ਪਈ। ਇਉਂ ਪ੍ਰਤੀਤ ਹੋਇਆ ਜਿਵੇਂ ਬੜਾ ਹੀ ਸੁਲਝਿਆ ਹੋਇਆ ਪ੍ਰਬੀਨ ਤੇ ਸਿਆਣਾ ਰਾਗੀ ਕੀਰਤਨ ਦੀ ਆਰੰਭਤਾ ਕਰ ਰਿਹਾ ਹੋਵੇ। ਜਦੋਂ ਮੈਂ ਕਾਹਲੀ ਕਾਹਲੀ ਦੀਵਾਨ 'ਚ ਪਹੁੰਚਿਆ ਤਾਂ ਦੇਖਿਆ ਕਿ ਇੱਕ ਵੀਹ ਬਾਈ ਸਾਲ ਦਾ ਨੌਜਵਾਨ ਸਿਰੋਂ ਮੋਨਾ, ਰੁਮਾਲ ਸਿਰ ਤੇ ਬੰਨ੍ਹੀ ਕੀਰਤਨ ਦੀਆਂ ਮਨੋਹਰ ਧੁਨਾਂ ਅਲਾਪ ਰਿਹਾ ਸੀ। ਗੁਰੂ ਅਰਜਨ ਦੇਵ ਜੀ ਵੱਲੋਂ ਸੋਰਠ ਰਾਗ ਵਿੱਚ ਉਚਾਰੇ ਬਚਨ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ।
ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ।